ਗੋਮਣ ਦੇ ਹਟਾਣ ਵਿੱਚ ਤੇ ওভারਲੋਡ ਹੈ ওভার ਹਾਈਟ ਹੈ ਜਾਂ ਲਾਇਸੈਂਸ 홀ਡਰ ਨਹੀਂ ਹੈ ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲ ਕਿ ਡਾਕੂਮੈਂਟ ਪੂਰੇ ਨਹੀਂ ਹੈ ਮਾਨਸਾ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਿਤਾ ਰੋਡ ਸੇਫਟੀ ਦੇ ਸਬੰਧ ਦੇ ਵਿੱਚ ਜਿਹੜੇ ਲੋਕ ਨੇ ਰੂਲ ਦੀ ਪਾਲਣਾ ਨਹੀਂ ਕਰਦੇ ਉਹਨਾਂ ਦੇ ਜਿਵੇਂ ਗੋਮਨ ਦੇ ਹਦਾਇਤਾਂ ਮੁਤਾਬਕ ਕਿਤੇ ਓਵਰ ਲੋਡ ਹੈ ਓਵਰ ਹਾਈਟ ਹੈ ਜਾਂ ਲਾਇਸੈਂਸ ਹੋਲਡਰ ਨਹੀਂ ਹੈ ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲ ਕਿਤੇ ਡਾਕੂਮੈਂਟ ਪੂਰੇ ਨਹੀਂ ਹੈ ਉਸ ਬੰਦ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਇਹ ਇਦਾਂ ਕਰ ਰਹੇ ਹੋ ਜੀ ਬਈ ਹਦਾਇਤਾਂ ਤੇ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਚਲਾਨ ਹੈ ਡਰਾਈਵਿੰਗ ਲਾਇਸੈਂਸ ਦੇ ਅਲੱਗ ਹੈ ওভারਲੋਡ ਦੇ ਅਲੱਗ ਹੈ ওভার ਹਾਈਟ ਦੇ ਅਲੱਗ ਹੈ